ਅਸੀਂ ਜਿਹੜੀ ਅੰਮ੍ਰਿਤਸਰ ਦੀ ਬੇਟੀ ਏ, ਪੰਜਾਬ ਦੀ ਬੇਟੀ ਏ, ਜਿਹਦੇ ਨਾਲ ਹੈਦਰਾਬਾਦ ਵਿੱਚ ਤਸ਼ੱਦਦ ਹੋ ਰਿਹਾ ਹੈ, 10 ਮਹੀਨੇ ਤੋਂ ਆਪਣੀ ਬੇਟੀ ਨੂੰ ਮਿਲਣ ਵਾਸਤੇ ਤੜਪ ਰਹੀ ਏ। ਅਸੀਂ ਉਸ ਬੇਟੀ ਦੇ ਨਾਲ, ਉਸ ਦੇ ਫਾਦਰ ਸਾਹਿਬ ਨਾਲ ਕੁਝ NGO ਦੇ ਮੈਂਬਰ ਲੈ ਕੇ ਅਸੀਂ ਹੈਦਰਾਬਾਦ ਗਏ ਸਾਂ ਔਰ ਉੱਥੇ ਅਸੀਂ ਸਾਰੀ ਸਥਿਤੀ ਵੇਖੀ ਔਰ ਅਸੀਂ ਪੂਰਾ ਜ਼ੋਰ ਲਾਇਆ ਵੀ ਇਸ ਲੜਕੀ ਦਾ ਘਰ ਵਸਾਇਆ ਜਾਏ। ਪਰ ਜਿਹੜੇ ਉਹਦੇ ਸਹੁਰਾ ਪਰਿਵਾਰ ਹੈ, ਜਿਹੜੇ ਉਹਦੇ ਮਾਮਾ ਸਹੁਰਾ ਰਜਿੰਦਰ ਸਿੰਘ ਛਤਵਾਲ ਹੈ, ਉਹ ਕਿਸੇ ਗੱਲ ਤੇ ਨਹੀਂ ਆ ਰਹੇ। ਸਾਨੂੰ ਬਸ ਉਹਨਾਂ ਨੇ ਪਹਿਲਾਂ ਤਾਂ ਜਿਹੜੇ ਲੜਕੀ ਦਾ ਸੱਸ ਸਹੁਰਾ ਸੀ ਤੇ ਉਹਦੀ ਬੇਟੀ ਨੂੰ ਲੈ ਕੇ ਘਰੋਂ ਤਾਲਾ ਮਾਰ ਕੇ ਚਲੇ ਗਏ, ਜਦ ਕਿ ਅਸੀਂ ਉਹਨਾਂ ਨੂੰ ਸੂਚਨਾ ਦਿੱਤੀ ਹੋਈ ਸੀ ਵੀ ਅਸੀਂ ਬੱਚਿਆਂ ਨੂੰ ਮਿਲਾਣਾ ਹੈ, ਜਿਹੜੀ ਮਾਂ ਹੈ ਉਹਦੀ ਬੇਟੀ ਨੂੰ ਮਿਲਾਣਾ ਹੈ, ਉਹਦੀ ਤੜਫ ਖਤਮ ਕਰਨੀ ਹੈ। ਔਰ ਉਹਦੇ ਮਾਮਾ ਜੀ ਨੇ ਸਾਡੇ ਨਾਲ ਵਾਅਦਾ ਕੀਤਾ, ਪਰ ਉਸ ਤੋਂ ਬਾਅਦ ਉਹਨਾਂ ਸਾਨੂੰ ਜਾ ਕੇ ਪੁਲਿਸ ਕੋਲ ਥ੍ਰੈਟ ਕਰਨਾ ਸ਼ੁਰੂ ਕਰਤਾ। ਉਹਦੇ ਵੀ ਸਾਡੇ ਕੋਲ ਪੁਖਤਾ ਪ੍ਰੂਫ ਹੈਗੇ ਆ, ਉਹ ਅਸੀਂ DGP ਜਿਹੜੇ ਉੱਥੋਂ ਤੇਲੰਗਾਨਾ ਹੈ ਉਹਨਾਂ ਨੂੰ ਦੇ ਦਿੱਤੇ ਆ, ਕਮਿਸ਼ਨਰ ਨੂੰ ਇਤਲਾਹ ਕਰਤੀ ਹੈ। ਬਾਅਦ ਚ ਅਸੀਂ ਉਸ ਜਿਹੜੇ ਪੁਲਿਸ ਅਫਸਰ ਸੀ, ਅਧਿਕਾਰੀ ਸੀ, ਜਿਨ੍ਹਾਂ ਸਾਨੂੰ ਕਾਲ ਕੀਤੀ ਮੇਰੇ ਨੰਬਰ ਤੇ, ਉਹਨੂੰ ਅਸੀਂ 10 ਵਾਰ ਕਾਲ ਕੀਤੀ, ਉਹਨਾਂ ਫੋਨ ਨਹੀਂ ਚੱਕਿਆ। ਚਲੋ, ਇਹ ਮੈਟਰ ਇੱਕ ਅਲੱਗ ਹੈ। ਸਾਡਾ ਮਕਸਦ ਕੋਈ ਉੱਥੋਂ ਦੀ ਪੁਲਿਸ ਦੇ ਖਿਲਾਫ ਕੋਈ ਨਹੀਂ ਗੱਲ ਹੈਗਾ, ਸਾਨੂੰ ਉਹਨਾਂ ਨਾਲ ਕੋਈ ਨਹੀਂ ਹੈਗਾ। ਸਾਨੂੰ ਹੈਗਾ ਇਸ ਬੱਚੀ ਨੂੰ ਸਭ ਤੋਂ ਪਹਿਲਾਂ ਉਹਦੀ ਮਾਂ ਨਾਲ ਮਿਲਾਇਆ ਜਾਵੇ, ਉਸ ਤੋਂ ਬਾਅਦ ਇਹਦਾ ਘਰ ਵਸਾਇਆ ਜਾਵੇ। ਮੈਂ ਅੰਮ੍ਰਿਤਸਰ ਵਿੱਚੋਂ ਵਾਪਸ ਆਇਆ ਵਾਂ ਇੱਥੇ ਤੁਹਾਡੇ ਸਹਿਯੋਗ ਲੈਣ ਵਾਸਤੇ ਔਰ ਜਿਹੜੇ ਕਿਸਾਨ ਜਥੇਬੰਦੀਆਂ ਕਾਫੀ ਲੰਬੇ ਸਮੇਂ ਤੋਂ, ਜਿਹੜੀਆਂ ਅੰਮ੍ਰਿਤਸਰ ਦੀਆਂ, ਪੰਜਾਬ ਦੀਆਂ NGOs ਕਾਫੀ ਲੰਬੇ ਸਮੇਂ ਤੋਂ ਜਾਗਦਾ ਜਮੀਰ ਦੇ ਨਾਲ ਸਹਿਯੋਗ ਕਰਦੀਆਂ ਹੈ, ਉਹਨਾਂ ਨੂੰ ਮੈਂ ਪ੍ਰਾਰਥਨਾ ਕੀਤੀ, ਉਹਨਾਂ ਮੇਰੀ ਪ੍ਰਾਰਥਨਾ ਸਵੀਕਾਰ ਕੀਤੀ ਹੈ ਔਰ ਉਹਨਾਂ ਕਿਹਾ ਵੀ 1 ਜਨਵਰੀ ਤੋਂ ਬਾਅਦ ਅਸੀਂ ਉੱਥੇ ਡੇਰੇ ਲਾ ਦਾਂਗੇ। ਔਰ ਮੈਂ ਜਲਦੀ ਹੀ ਹੈਦਰਾਬਾਦ ਜਾ ਰਿਹਾ, ਮੇਰੀ ਟਿਕਟ ਬੁੱਕ ਹੋ ਚੁੱਕੀ ਹੈ। ਔਰ ਮੈਨੂੰ ਕਿਸਾਨ ਜਥੇਬੰਦੀਆਂ, ਮੇਰੇ ਭਰਾ ਬਲਬੀਰ ਸਿੰਘ ਬਿੱਲਾ ਜੀ ਨੇ, ਮਨੀ ਜੀ ਨੇ ਤੇ ਹੋਰ ਜਿਹੜੇ NGOs ਦੇ ਮੈਂਬਰ ਨੇ, ਉਹਨਾਂ ਮੈਨੂੰ ਪੂਰਾ ਭਰੋਸਾ ਦਵਾਇਆ ਹੈ ਵੀ ਅਸੀਂ ਹੈਦਰਾਬਾਦ ਦੀ ਧਰਤੀ ਤੇ ਆ ਕੇ ਅਸੀਂ ਇਸ ਬੱਚੀ ਨੂੰ ਉਸ ਦੇ ਘਰ ਵਸਾ ਕੇ ਹੀ ਛੱਡਾਂਗੇ।
ਜੇਕਰ ਉਸ ਲੜਕੀ ਨੂੰ ਇਨਸਾਫ ਨਾ ਮਿਲੇ ਤਾਂ ਤੁਹਾਡੀ NGO ਵੱਲੋਂ ਅਗਲਾ ਕਦਮ ਕਿਹੜਾ ਚੁੱਕਿਆ ਜਾਏਗਾ?
ਸਭ ਤੋਂ ਪਹਿਲਾਂ ਅਸੀਂ ਹੈਦਰਾਬਾਦ ਦੀ, ਜਿੱਥੇ ਉਹਨਾਂ ਦਾ ਸ਼ੋਰੂਮ ਹੈ, ਜਿੱਥੇ ਉਹਨਾਂ ਦਾ ਘਰ ਹੈ, ਉੱਥੇ ਬੇਟੀ ਨੂੰ ਪਿਆਰ ਨਾਲ ਛੱਡਣ ਜਾਵਾਂਗੇ। ਉੱਥੇ ਅਸੀਂ ਪਾਠ ਆਰੰਭ ਕਰਾਂਗੇ, ਉੱਥੇ ਹੱਥ ਜੋੜਾਂਗੇ, ਪ੍ਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਾਂਗੇ ਵੀ ਉਹਨਾਂ ਦੇ ਘਰ ਦੇ ਬੂਹੇ ਅੱਗੇ ਜਾਂ ਉਹਨਾਂ ਦੇ ਸ਼ੋਰੂਮ ਦੇ ਬੂਹੇ ਅੱਗੇ, ਔਰ ਉਸ ਪਰਿਵਾਰ ਨੂੰ ਬੇਨਤੀ ਕਰਾਂਗੇ ਹੱਥ ਜੋੜ ਕੇ, ਉੱਥੋਂ ਦੇ ਪ੍ਰਸ਼ਾਸਨ, ਉੱਥੋਂ ਦੇ ਨੇਤਾਵਾਂ, ਉੱਥੋਂ ਦੀ ਜਨਤਾ ਨੂੰ ਬੇਨਤੀ ਕਰਾਂਗੇ ਵੀ ਇਸ ਲੜਕੀ ਦਾ ਪਰਿਵਾਰ ਜਿਹੜਾ ਹੈ ਬਹੁਤਾ ਸ਼ਾਹੂਕਾਰ ਨਹੀਂ ਹੈਗਾ, ਇਹਨੂੰ ਇੱਥੇ ਹੀ ਮਤਲਬ ਅਸੀਂ ਵਸਾਣ ਆਏ ਹਾਂ। ਸਾਡੀ ਮਨਸ਼ਾ, ਸਾਡੀ ਨੀਤੀ ਹੱਥ ਜੋੜਨ ਦੀ ਏ। ਸਾਡੇ ਨਾਲ ਉੱਥੋਂ ਦੇ ਕਾਫੀ ਲੋਕਾਂ ਨੇ ਕੋਆਪਰੇਟ ਕੀਤਾ ਹੈ ਔਰ ਉਹ ਸਾਡੇ ਨਾਲ ਦਿਨ ਰਾਤ ਸਹਿਯੋਗ ਕਰ ਰਹੇ ਆ ਔਰ ਇਹਦੇ 'ਚ ਅਸੀਂ ਕਾਮਯਾਬ ਹੋਵਾਂਗੇ। ਇਸ ਤੋਂ ਇਲਾਵਾ ਅਸੀਂ ਹੋਰ ਵੀ ਜਿੱਥੇ ਜਿੱਥੇ ਸਾਨੂੰ ਪ੍ਰੋਟੈਸਟ ਕਰਨਾ ਪਿਆ, ਚਾਹੇ ਬੰਬੇ ਜਾ ਕੇ ਕਰਨਾ ਪਿਆ, ਚਾਹੇ ਲੜਕੀ ਦੇ ਜਿਹੜੇ ਮਾਮਾ ਸਹੁਰਾ ਹੈ, ਜਿਹੜਾ ਪਰਿਵਾਰ ਇਹ ਵਿਘਨ ਪਾ ਰਹੇ ਨੇ, ਉਹਨਾਂ ਦੇ ਰਿਕਾਰਡ ਹੈ ਜੀ, ਉਹਨਾਂ ਦੇ ਪਰਿਵਾਰ 'ਚ ਕੋਈ ਨੂੰਹ ਵਸੀ ਨਹੀਂ। ਅੱਗੇ ਵੀ ਜਿਹੜੀਆਂ ਨੂੰਹ ਆਈਆਂ, ਉਹਨਾਂ ਨੂੰ ਇਹਨਾਂ ਪ੍ਰਤਾੜਿਤ ਕਰਕੇ ਘਰੋਂ ਕੱਢਿਆ ਹੈ ਔਰ ਉਹਨਾਂ ਤੇ ਜ਼ੁਲਮ ਕੀਤੇ ਆ। ਪਰ ਸਾਡੀ ਬੇਟੀ ਦੀ ਇੱਕ ਮਨਸ਼ਾ ਵੀ ਮੈਂ ਐਸੇ ਪਰਿਵਾਰ 'ਚ ਵਸਣਾ ਹੈ। ਲੜਾਈ ਮੇਰੀ ਮੇਰੇ ਸਹੁਰਾ ਪਰਿਵਾਰ ਦੀ ਹੋ ਸਕਦੀ ਏ, ਇਹਦੀ ਸਜ਼ਾ ਮੇਰੀ ਬੇਟੀ ਕਿਉਂ ਭੁਗਤੇ? ਜੇਕਰ ਇਹ ਲੜਕੀ ਤਲਾਕ ਲੈਂਦੀ ਹੈ ਜਾਂ ਕੁਝ ਹੋਰ ਚੀਜ਼ ਹੁੰਦਾ ਹੈ, ਤੇ ਬੇਟੀ ਨੂੰ ਜਾਂ ਮਾਂ ਤੋਂ ਬਿਨਾਂ ਜਾਂ ਬਾਪ ਤੋਂ ਬਿਨਾਂ ਰਹਿਣਾ ਪੈ ਸਕਦਾ ਹੈ। ਜਿਨ੍ਹਾਂ ਦੇ ਵੀ ਡਿਵੋਰਸ ਹੋਏ ਆ, ਬੱਚੇ ਜਿਹੜੇ ਹੁੰਦੇ ਆ ਇੱਕ ਬੰਦੇ ਨੂੰ ਦਿੱਤੇ ਜਾਂਦੇ ਆ ਔਰ ਉਹ ਬੱਚਿਆਂ ਦਾ ਫਿਊਚਰ ਖਰਾਬ ਹੋ ਜਾਂਦਾ ਹੈ। ਕਿ ਜੇਕਰ ਉਹ ਜਿਹੜੇ ਹੈਦਰਾਬਾਦ ਦੀ ਨਿਵਾਸੀ ਹੈ, ਜਿਹੜੇ ਮਤਲਬ ਸਾਡੇ ਸੰਬੰਧੀ ਨੇ, ਉਹਨਾਂ ਨੂੰ ਬੇਟੀ ਦੇ ਦਿੱਤੀ ਜਾਵੇ, ਕੀ ਉਹਨੂੰ ਦੁਬਾਰਾ ਮਾਂ ਮਿਲ ਸਕਦੀ ਏ? ਜੇ ਉਹਦੀ ਨਵੀਂ ਸ਼ਾਦੀ ਵੀ ਉਹ ਕਰਾਵੇ ਤੇ ਜਿਹੜੀ ਵੀ ਮਾਂ ਮਿਲੇਗੀ, ਉਹ ਇਸ ਫੁੱਲ ਵਰਗੀ ਬੱਚੀ ਨੂੰ ਇਹਦੀਆਂ ਸਹੂਲਤਾਂ ਨਹੀਂ ਦੇਵੇਗੀ। ਇਸ ਬੱਚੀ ਦਾ ਜਿਹੜਾ ਭਵਿੱਖ ਆ, ਉਹ ਖਤਰੇ 'ਚ ਚਲਾ ਜਾਏਗਾ। ਇਸ ਕਰਕੇ ਅਸੀਂ ਇਸ ਜਿਹੜਾ ਪਰਿਵਾਰ ਹੈ, ਇਹਨਾਂ ਦਾ ਸਿਰ ਜੋੜ ਕੇ ਛੱਡਾਂਗੇ।
ਧੰਨਵਾਦ।